विधायक शेरी कलसी विधायक गुरदीप रंदावा, चेयरमैन डॉक्टर आलूवालिया, चेयरमैन गुरदेव सिंह लिया जायजा रावी दरिया जा तो पार पिंड तक रात पहुंचा लो विशेष वाहन ने आर एन बारह सो राही पहुंचाई जा रही है रात समगरी कनीये के बेट ਰਮਕੋਟ ਪਤਨ ਤੇ ਗੁਣੀਆ ਪਿੰਡਾਂ ਤੱਕ ਪਹੁੰਚਾਈ ਰਾਤ ਸਮਗਰੀ ਡੇਰਾ ਬਾਬਾ ਨਾਨਕ ਬਟਾਲਾ ਸਤੰਬਰ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਸ਼ਰੀ ਕਲਸੀ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਰੰਧਾਵਾ ਡਾਕਟਰ ਸੰਨੀ ਆਲੂਵਾਲੀਆ ਚੇਅਰਮੈਨ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਅਤੇ ਜਨਰਲ ਸਕੱਤਰ ਆਪ ਪੰਜਾਬ ਗੁਰਦੇਵ ਸਿੰਘ ਲਖਣਾ ਚੇਅਰਮੈਨ ਪੰਜਾਬ ਰਾਜ ਖੁਦਾਨ ਨਿਗਮ

ਉਨਾਂ ਕਿਹਾ ਕਿ ਹੜ੍ਹਾਂ ਤੋਂ ਪਹਿਲਾਂ ਜਿੱਥੇ ਲੋਕਾਂ ਨੂੰ ਚੌਕਸ ਕਰਦੇ ਹੋਏ ਨੀਵੇਂ ਇਲਾਕਿਆਂ ਵਿੱਚੋਂ ਬਾਹਰ ਕੱਢਿਆ ਗਿਆ ਸੀ ਉੱਥੇ ਹੜ੍ਹ ਦੌਰਾਨ ਵੀ ਪ੍ਰਸ਼ਾਸਨ ਦੀਆਂ ਟੀਮਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹੜ੍ਹ ਦੇ ਪਾਣੀ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਕੇ ਲਿਆਂਦਾ ਗਿਆ ਹੈ। ਉਨਾਂ ਕਿਹਾ ਮੁੱਖ ਮੰਤਰੀ ਪੰਜਾਬ ਵੱਲੋਂ ਖੁਦ ਗਰਾਊਂਡ ਜ਼ੀਰੋ ਤੇ ਜਾ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਉਸ ਸਾਰੀ ਸਥਿਤੀ 'ਤੇ ਨਜ਼ਰ ਰੱਖ ਰਹੇ ਹਨ। दस्या की ने खुद किश्ती दसा की रावी दरिया तो पार पिंड तक रात पहुँचा लो विशेष वाहन ने टी ओ आर एन बारह सो मंगवाए हैं जो हर प्रभावित खेतर रात पहुंचा का काम कर रहे हैं ਉਨਾਂ ਕਿਹਾ ਕਿ ਇਹ ਨਾ ਵਾਹਨਾ ਰਾਹੀ ਹੁਣ ਰਾਵੀ ਪਾਰ ਦੀ ਵਸੋਂ ਤੱਕ ਖਾਸ ਤਰ੍ਹਾਂ ਦੀ ਰਾਤ ਸਮਗਰੀ ਪਹੁੰਚਾਈ ਜਾ ਰਹੀ ਹੈ। ਉਨਾਂ ਨੇ ਦੱਸਿਆ ਕਿ ਜ਼ਿਲੀ ਦੀ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਡਿਪਟੀ ਕਮਿਸ਼ਨਰ ਅਤੇ ਸਮੂਹ ਐਸ ਡੀ ਐਮ ਆਦੇਵ ਦੇ ਹਾਲਾਤ ਜਿਹੜੇ ਨੇ ਪਾਣੀ ਜਿਹੜਾ ਤੁਸੀਂ ਦੇਖਿਆ ਹੋਊਗਾ। ਕਈ ਜਗ੍ਹਾ ਤੁਸੀਂ ਦੇ ਬੰਦ ਟੁੱਟੇ ਹੋਏ ਨੇ। ਪਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ। ਸੋ ਅ ਲਲ ਮਿਲ ਕੇ ਜੋ ਜੋ ਨੁਕਸਾਨ ਵੀ ਹੋਇਆ ਤੇ ਦਾਨਪਨੋ ਕਰਨ ਵਾਲਿਆਂ ਦਾ ਵੀ ਜਿਹੜੀ ਤਦਾਦ ਹੈ ਸਰਕਾਰ ਨਾਲ ਖੜੀ ਹੈ ਚੇਤਾਨ ਬਣ ਕੇ ਸੋ ਲੱਗੇ ਕਰ ਰਹੇ ਆ ਜਿਤਨਾ ਹੁਣ ਵੀ ਇੱਥੇ ਇਹ ਅਖੀਰਲੇ ਪਿੰਡ ਨੇ ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ ਹਰ ਜਿਹੜੀ ਵੀ ਸਮਗਰੀ ਦੀ ਜਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ ਸੋ ਆਸ ਤੇ ਆਸ ਤੇ ਜੋ ਜੋ ਪਰਮਾਤਮਾ ਆਪਣੀ અપਾਰ ਕਿਰਪਾ ਕਰੂਗਾ ਮੌਸਮ ਖੁੱਲੂਗਾ ਤੇ ਉਹ ਤੇ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ ਕਿਉਂਕਿ ਅ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਉ ਜਿਹੜਾ ਸ਼ੁਰੂਆਤ ਕਰਨ ਦੀ ਲੋੜ ਆ ਕਿਉਂਕਿ ਰੇਤਾ ਆ ਚੁੱਕੀ ਐ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਪਸ਼ੂ ਮਰ ਕੇ ਆ ਚੁੱਕੇ ਨੇ ਸੋ ਇਹ ਇਸ ਤੋਂ ਬਾਅਦ ਅਸਲ ਕੰਮ ਇਸ ਤੋਂ ਬਾਅਦ ਚੱਲੇਗਾ ਜੀ ਐਮਐਲਏ ਸਾਹਿਬ ਕਿੰਦਾ ਦੇ ਹਾਲਾਤ ਦੇਖੇ ਤੁਸੀਂ ਗ੍ਰਾਊਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚਿਓ ਕਿੱਦਾਂ ਦੇ ਹਾਲਾਤ ਆ ਹਾਲੇ ਉਹ ਵੀ ਪਿੰਡ ਹੋਣਗੇ ਜਿੱਤੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ ਕਿਦਾਂ ਦੇ ਹਾਲਾਤ ਨੇ ਮੈਂ ਦੱਸਣਾ ਚਾਹੁੰਦਾ ਜੀ ਇਹ ਹਾਲਾਤ ਤੁਹਾਡੇ ਸਾਹਮਣੇ ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ ਠੀਕ ਆ ਪਾਣੀ ਦਾ ਬਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ ਸੋ ਹਾਲਾਤ ਤੇ ਤਰਸਯੋਗ ਨੇ ਪਰ ਇਹ ਆ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪੰਜਾਬ ਆ ਪੰਜਾਬੀਅਤ ਆ ਰਲ ਮਿਲ ਕੇ ਇਹਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕੱਟਾਂਗੇ ਦੇਖੋ ਜੀ ਵਿਰੋਧੀਆਂ ਦਾ ਆਪਣਾ ਕੰਮ ਆ ਸਿਰਫ ਉਹਨਾਂ ਨੇ ਰੀਲਾਂ 'ਚ ਰਹਿਣਾ ਤਾਂ ਫੋਟੋਆਂ ਖਿਚਵਾਉਣੀਆਂ ਨੇ ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ ਆ ਦੇਖ ਲਓ ਮੇਰੇ ਨਾਲ ਡਾਕਟਰ ਸੰਨੀ ਅਨੂਵਾਲੀਆ ਜੀ ਐਮਐਲਏ ਸਾਹਿਬ ਲਖਨਾ ਚ ਸਾਰੇ ਆਪਾਂ ਲੱਗੇ ਆ ਗਰਾਊਂਡ ਜ਼ੀਰੋ ਤੋਂ ਲੱਗੇ ਇੱਥੋਂ ਅਸੀਂ ਈ ਕਣੀਆਂ ਕੇ ਪਿੰਡ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ ਇੱਥੋਂ ਤਿੰਨ ਬੋਟਾਂ ਲੈ ਕੇ ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ ਉੱਥੋਂ ਤੱਕ ਰਾਸ਼ਨ ਜਿਹੜਾ ਆਪਾਂ ਪਹਚਾ ਕੇ ਆਏ ਆ ਬਾਕੀ ਹੈ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ ਮੇਰੀ ਸਾਰੀ ਟੀਮ ਦੇ ਕਹੀਏ ਇੰਨੇ ਮਾੜੇ ਹਾਲਾਤ ਹੈ ਇਹਨਾਂ ਲੋਕਾਂ ਦੇ ਵਿੱਚ ਜੋ ਵੀ ਦੇਖ ਹੀ ਰਹੇ ਹੋ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ ਇੰਨੀ ਕੁਦਰਤ ਨੇ ਕਰੋਪੀ ਆਈ ਆ ਜਿਹੜਾ ਇੰਨਾ ਮਾੜਾ ਸਮਾਂ ਡੇਰਾ ਬਾਬਾ ਨਾਨਕ ਤੇ ਆ ਸਾਨੂੰ ਸਮਝ ਨਹੀਂ ਕਿ ਗੁਰਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ ਪਰ ਗੁਰਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ ਪਰ ਮੈਨੂੰ ਜਿੱਥੋਂ ਤੱਕ ਉਮੀਦ ਆ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ ਚ ਵੀ ਇੰਨੀ ਫਰਾਕਦਿਲੀ ਨਾਲ ਲੋਕਾਂ ਦੀ ਬਾਹ ਫੜ ਰਿਆ ਕਿ ਗਰਦਾਸਪੁਰ ਆਣ ਕੇ ਜਦੋਂ ਉਹਨਾਂ ਵਿజిਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹਾ ਗਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਦੇ ਇੰਨਾ ਮਨ ਭਾਵਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇੱਥੋਂ ਚਲੇ ਗਏ ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ ਚ ਹੀ ਰਹੂਗਾ ਮੈਂ ਬਾਈ ਰੋਡ ਚੱਲ ਜਾਊਗਾ ਮੈਂ ਆਪਣੀ ਜ਼ਿੰਦਗੀ ਚ ਪਹਿਲੀ ਵਾਰ ਹੀ ਵੇਖਿਆ ਆ ਸਾਬ ਮੁੱਖ ਮੰਤਰੀ ਇਹਦਾ ਮੁੱਖ ਮੰਤਰੀ ਬੜੇ ਆਏ ਸਾਡੇ ਹੱਡ ਬਹੁਤ ਆਉਂਦੇ ਨੇ ਬਹੁਤ ਆਉਂਦੇ ਨੇ ਪਰ ਉੱਥੋਂ ਫੋਟੋਆਂ ਲਵਾ ਕੇ ਵਾਪਸ ਚਲੇ ਜਾਂਦੇ ਨੇ ਇੰਨੀ ਹਿੰਮਤ ਨਹੀਂ ਕਿਸੇ ਨੇ ਕੀਤੀ ਤਾਂ ਮੈਂ ਇਹਨੂੰ ਪੂਰੀ ਉਮੀਦ ਆ ਸਰਕਾਰ ਤੋਂ ਵੀ ਉਮੀਦ ਆ ਤਾਂ ਮੈਨੂੰ ਜਿਵੇਂ ਸੀਐਮ ਸਾਹਿਬ ਨੇ ਸੈਂਟਰ ਨੂੰ ਵੀ ਲੈਟਰ ਲਿਖੀ ਆ ਤਾਂ ਸਾਨੂੰ ਪ੍ਰਧਾਨ ਮੰਤਰੀ ਤੋਂ ਵੀ ਇਹ ਜ਼ਰੂਰ ਆ ਸਕਿਓ ਪੰਜਾਬ ਨੂੰ ਕਦੀ ਵੀ ਅੱਖਾਂ ਤੋਂ ਨਹੀਂ ਪਾਸੇ ਕਰਨਗੇ ਔਰ ਪੰਜਾਬ ਦੇ ਜਿਹੜੇ ਹਾਲਾਤਾਂ ਚੋਂ ਪੰਜਾਬ ਵਸ ਗੁਜਰ ਰਿਹਾ ਕੋਈ ਵੱਡਾ ਪੈਕੇਜ ਜਿਹੜਾ ਸਾਨੂੰ ਸੈਂਟਰ ਤੋਂ ਵੀ ਉਮੀਦ ਆ ਕਿ ਪੰਜਾਬ ਨੂੰ ਜ਼ਰੂਰ ਦੇਣਗਾ ਬਸੋ ਐਸੇ ਪਰਿਵਾਰ ਵੀ ਹੈਗੇ ਨੇ ਜਿਹੜੇ ਆਪਣਾ ਘਰ ਬਰ ਛੱਡਣ ਨੂੰ ਮਜਬੂਰ ਮਤਲਬ ਕਿ ਛੱਡਣ ਨੂੰ ਨਹੀਂ ਮੈਂ ਦੇਖਿਆ ਜੀ ਮੇਰਾ ਲਾਸਟ ਪਿੰਡ ਕਣੀਏ ਕੇ ਬੇਟਾ ਉੱਥੇ 30 ਪ੍ਰਤੀ ਜੀ ਨੇ ਅੱਜ ਵੀ ਉਹ ਪਿੰਡ ਚ ਬਿਠੇ ਸਾਡਾ ਹੈਲੀਕਾਪਟਰ ਗਿਆ ਆਰਮੀ ਦਾ ਹੈਲੀਕਾਪਟਰ ਗਿਆ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਉਹਨਾਂ ਨੇ ਨਾ ਕਰ ਦਿੱਤੀ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਣਾ ਜੇ ਸਾਨੂੰ ਰਸਤਾ ਦੇਣੀ ਆ ਇੱਥੇ ਪਹਚਾ ਦਿਓ ਹੈਲੀਕਾਪਟਰ ਦੇ ਜ਼ਰੀਏ ਉਹਨਾਂ ਦੇ ਘਰ ਤੱਕ ਰਸਤਾ ਦੇ ਕੇ ਆਂ ਅੱਜ ਆਪਾਂ ਬੋਰਡ ਤੇ ਰਹੀਂ ਮੈਂ ਕਹੇ ਡਾਕਟਰ ਸਾਹਿਬ ਨਾਲ ਕਹੇ ਨਾ ਪੂਰੀ ਟੀਮ ਲੈ ਕੇ ਅੱਜ ਫੇਰ ਰੱਤ ਉਹਨਾਂ ਨੂੰ ਦੇਖਿਆ ਉਹਨਾਂ ਕੱਲ ਤੱਕ ਫੇਰ ਕਹੇ ਕਿ ਸਾਨੂੰ ਡੰਗਰਾਂ ਵਾਸਤੇ ਸਾਨੂੰ ਪਛੂਆ ਵਾਸਤੇ ਚਾਰਾ ਚਾਹੀਦਾ ਕੱਲ ਮੈਂ ਉੱਧਰ ਦੀ ਵਾਇਆ ਕੋਹਣਾ ਵਾਲਾ ਜਾਊਂਗਾ ਉਹ ਕਹਿੰਦੇ ਜੀ ਉੱਪਰ ਦੀ ਆਓ ਤੁਹਾਡਾ ਉੱਪਰ ਤੱਕ ਤੁਹਾਡੀ ਟਰਾਲੀ ਵੀ ਆ ਜੇਗੀ ਕੱਲ ਮੈਂ ਉਹਨਾਂ ਨੂੰ ਉਹ ਕਹਿੰਦਾ ਤੁਸੀਂ ਕੱਲ ਚਾਰਾ ਪਚਾ ਦਿਓ ਤਾਂ ਜਿੰਨੀ ਵੀ ਰਸਤਾ ਅੱਗੋਂ ਕਹਿੰਦੇ ਅਸੀਂ ਆਪੇ ਲੈ ਜਾਣਗੇ ਉਹ ਵਿਚਾਰੇ ਪੈਨੇ ਸਮਾਜ ਸੇਵੀ ਵੀ ਜਿਹੜੀ ਆਪਣੀਆਂ ਮਦਦ ਕਰ ਰਹੇ ਨੇ ਉਹਨਾਂ ਨਾਲ ਕੀ ਕਹਣਾ ਦੇਖੋ ਜੀ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਐਨ ਜੀਓ ਖਾਲਸਾ ਆਇਡ ਵਾਲੇ ਬਹੁਤ ਸਾਰੇ ਲੋਕ ਜਿਹੜੇ ਅੱਜ ਐਸ ਸਾਡੀ ਔਖੀ ਘੜੀ 'ਚ ਸਾਡੇ ਨਾਲ ਖੜ ਰਹੇ ਨੇ ਔਰ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ ਮੈਂ ਉਹਨਾਂ ਦਾ ਏਰਾ ਬਾਬਾ ਨਾਨਕ ਵੱਲੋਂ ਤਹਿ ਦਿਲੋਂ ਧੰਮਾਦਾਂ ਕਿ ਜਿੰਨ ਇੰਨੀ ਵੱਡੀ ਮਾਤਰਾ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਔਕੇ ਸਮੇਂ ਤੇ ਸਾਡੇ ਕੰਮ ਆ ਰਹੇ ਨੇ ਮੈਨੂੰ ਕਿ ਲੱਗਦਾ ਕਿ ਦੁੱਖ ਚ ਹਰ ਇੱਕ ਨੂੰ ਸ਼ਰੀਕ ਹੋਣਾ ਚਾਹੀਦਾ ਔਰ ਦੁੱਖ ਵੰਡਾਉਣਾ ਚਾਹੀਦਾ ਅੱਜ ਸਮੁੱਚਾ ਜਗਤ ਜਿੰਨਾ ਵੀ ਹੈ ਉਹ ਸਾਰਾ ਹੀ ਹੜਪੀੜਤਾ ਦੇ ਨਾਲ ਆ ਮੈਂ ਤੁਹਾਡੇ ਚੈਨਲ ਤੇਰੀ ਇੱਕ ਜਿੱਕਰ ਜ਼ਰੂਰ ਕਰਨੀ ਚਾਹਾਂਗਾ ਆਉਣ ਵਾਲੇ ਸਮੇਂ ਚ ਇੱਥੇ ਬਿਲਕੁਲ 100% ਨੁਕਸਾਨ ਆ ਝੋਨੇ ਦਾ ਅਸੀਂ ਦੋ ਕੁ ਮਹੀਨਿਆਂ ਨੂੰ ਕਣਕਾਂ ਵੀ ਵੇਚਣੀ ਆ ਜੇ ਸਹਲਾ ਆਜਾਜ ਕਿਸਾਨ ਵਾ ਇਫੋਂ ਦਾ ਇਹਨਾਂ ਦੇ ਕੋਲ ਨਾ ਖਾਦ ਆ ਨਾ ਬੀਜ ਆ ਕੁਛ ਨਹੀਂ ਹੈਗਾ ਤਾਂ ਮੈਂ ਉਹਨਾਂ ਸੰਸਥਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਮਦਦ ਕਰਨੀ ਆ ਤਾਂ ਸਾਨੂੰ ਸਿਰਫ ਲੰਗਰ ਤੱਕ ਹੀ ਨਾ ਰੱਖਿਓ ਸਾਡੇ ਕੱਲ ਨੂੰ ਪਿੰਡ ਅਡਾਪਟ ਕਰੋ ਔਰ ਪਿੰਡਾਂ ਦੇ ਵਿੱਚ ਇੱਕ ਬੋਰੀ ਜੇ ਕਿਸੇ ਕਿਸਾਨ ਦੇ 2 ਏਕੜ ਨੇ ਜਾਂ 4 ਏਕੜ ਨੇ ਜੇ 4 ਏਕੜ ਵਾਲ ਨੇ 4 ਬੋਰੀਆਂ ਡੀਏਪੀ ਔਰ 4 ਬੋਰੀਆਂ ਜਿਹੜਾ ਉਹਨੂੰ ਗੁੱਥੇ ਜਿਹੜੇ ਨੇ ਬੀਜ ਦੇ ਦਿਓ ਤਾਂ ਜੇ ਲੋਕ ਜਿਹੜੇ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੇ ਹੋ ਸਕਣ